ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੁਪਾਣੀ ਅਹਿਮਦਾਬਾਦ ਹਵਾਈ ਹਾਦਸੇ ਵਿੱਚ ਬੀਤੇ ਦਿਨ ਜਾਨ ਗਵਾ ਚੁੱਕੇ ਨੇ। ਤਾਂ ਅੱਜ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਮਸ਼ਹੂਰ ਹਸਤੀਆਂ ਅਤੇ ਰਾਜਨੀਤਿਕ ਲੀਡਰ ਹਵਾਈ ਹਾਦਸਿਆਂ ਵਿੱਚ ਜਾਨ ਗਵਾ ਚੁੱਕੇ ਨੇ। ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਹੜੇ ਭਾਰਤੀ ਮੁੱਖ ਮੰਤਰੀ ਨੂੰ ਪਾਕਿਸਤਾਨ ਦੀ ਹਵਾਈ ਸੈਨਾ ਨੇ ਮਾਰ ਗਿਰਾਇਆ ਸੀ, ਕਿਵੇਂ ਭਾਰਤੀ ਮੁੱਖ ਮੰਤਰੀ ਦਾ ਹੈਲੀਕਾਪਟਰ ਆ ਜਿਹੜਾ ਉਹ ਪਾਕਿਸਤਾਨ ਏਅਰ ਫੋਰਸ ਦਾ ਨਿਸ਼ਾਨਾ ਬਣਿਆ ਸੀ। ਤਾਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਵਿਜੇ ਰੁਪਾਣੀ ਦਾ। ਬੀਤੇ ਦਿਨ ਬਾਰਾਂ ਜੂਨ ਨੂੰ ਅਹਿਮਦਾਬਾਦ ਵਿੱਚ ਹੋਏ ਹਵਾਈ ਹਾਦਸੇ ਵਿੱਚ ਉਹ ਆਪਣੀ ਜਾਨ ਗਵਾ ਬੈਠੇ। ਅਹਿਮਦਾਬਾਦ ਲੰਡਨ ਏਅਰ ਇੰਡੀਆ ਦੀ ਉਡਾਣ ਵਿੱਚ ਦੋ ਸੌ ਤੀਹ ਯਾਤਰੀ ਅਤੇ ਬਾਰਾਂ ਕਰੂ ਮੈਂਬਰ ਸਵਾਰ ਸਨ, ਜਿਨ੍ਹਾਂ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੁਪਾਣੀ ਵੀ ਸ਼ਾਮਲ ਸਨ। ਤਾਂ ਇਸ ਹਵਾਈ ਹਾਦਸੇ ਵਿੱਚ ਕਰੂ ਮੈਂਬਰਾਂ ਸਣੇ ਸਾਰੇ ਦੋ ਸੌ ਇਕਤਾਲੀ ਪੈਸੇਂਜਰਾਂ ਦੀ ਮੌਤ ਹੋ ਗਈ, ਜਦਕਿ ਇੱਕ ਯਾਤਰੀ ਚਮਤਕਾਰੀ ਰੂਪ ਵਿੱਚ ਸੁਰੱਖਿਅਤ ਬਚ ਗਿਆ। ਜਿਸ ਥਾਂ ਤੇ ਪਲੇਨ ਕ੍ਰੈਸ਼ ਹੋਇਆ, ਉਸ ਬਿਲਡਿੰਗ ਦੇ ਵੀ ਦਰਜਨਾਂ ਲੋਕ ਇਸ ਹਾਦਸੇ ਦੇ ਵਿੱਚ ਮਾਰੇ ਗਏ। ਤੇ ਦੂਜਾ ਨਾਮ ਆਉਂਦਾ ਹੈ ਸੀ ਡੀ ਐਸ ਬਿਪਨ ਰਾਵਤ ਦਾ। ਦੇਸ਼ ਦੇ ਪਹਿਲੇ chief of defence C D S general Bipin Rawat ਅਤੇ ਉਹਨਾਂ ਦੀ ਪਤਨੀ ਅੱਠ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਹਵਾਈ ਹਾਦਸੇ ਦਾ ਸ਼ਿਕਾਰ ਹੋ ਗਏ। ਬਿਪਨ ਰਾਵਤ ਅਤੇ ਉਹਨਾਂ ਦੀ ਪਤਨੀ ਸਣੇ ਚੌਦਾਂ ਫੌਜੀ ਅਧਿਕਾਰੀਆਂ ਨੂੰ ਲਿਜਾ ਰਿਹਾ ਇੱਕ ਹੈਲੀਕਾਪਟਰ ਤਾਮਿਲਨਾਡੂ ਦੇ ਕੁਨੂਰ ਦੇ ਵਿੱਚ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਪਾਇਲਟ ਦੀ ਇਲਾਜ ਦੌਰਾਨ ਮੌਤ ਹੋ ਗਈ। ਤਾਂ ਤੀਜਾ ਨਾਮ ਆਉਂਦਾ ਹੈ ਦੌਰਜੀ ਖਾਂਡੂ ਦਾ, ਜਿਹੜੇ ਕਿ ਅਰੁਣਾਚਲ ਪ੍ਰਦੇਸ਼ ਦੇ ਮੌਜੂਦਾ ਮੁੱਖ ਮੰਤਰੀ ਸੀ। ਤਾਂ ਅਰੁਣਾਚਲ ਪ੍ਰਦੇਸ਼ ਦੇ ਮੌਜੂਦਾ ਮੁੱਖ ਮੰਤਰੀ ਦੌਰਜੀ ਖਾਂਡੂ ਨੇ ਜਿਹੜੇ ਉਹ ਤੀਹ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਪਵਨ ਹੰਸ ਹੈਲੀਕਾਪਟਰ ਵਿੱਚ ਤਵਾਂਗ ਤੋਂ ਈਟਾਨਗਰ ਜਾ ਰਹੇ ਸਨ ਅਤੇ ਰਾਹ ਦੇ ਵਿੱਚ ਉਹਨਾਂ ਦਾ ਹੈਲੀਕਾਪਟਰ ਲਾਪਤਾ ਹੋ ਗਿਆ। ਕਈ ਦਿਨਾਂ ਦੀ ਭਾਲ ਤੋਂ ਬਾਅਦ ਹੈਲੀਕਾਪਟਰ ਦਾ ਮਲਬਾ ਅਤੇ ਮੁੱਖ ਮੰਤਰੀ ਦੀ ਲਾਸ਼ ਮਿਲੀ। ਹੈਲੀਕਾਪਟਰ ਹਾਦਸੇ ਵਿੱਚ ਦੌਰਜੀ ਖਾਂਡੂ ਸਣੇ ਹੈਲੀਕਾਪਟਰ ਵਿੱਚ ਸਵਾਰ ਸਾਰੇ ਪੰਜ ਲੋਕ ਮਾਰੇ ਗਏ ਸਨ। ਦੌਰਜੀ ਖਾਂਡੂ ਦੀ ਮੌਤ ਉਦੋਂ ਹੋਈ ਜਦੋਂ ਉਹ ਮੌਜੂਦਾ ਮੁੱਖ ਮੰਤਰੀ ਸਨ। ਇਸ ਲਿਸਟ ਵਿੱਚ ਚੌਥਾ ਨਾਮ ਆਉਂਦਾ ਹੈ ਵਾਈ ਐਸ ਆਰ ਰੈਡੀ ਦਾ, ਜਿਹੜੇ ਕਿ ਆਂਧਰਾ ਪ੍ਰਦੇਸ਼ ਦੇ ਮੌਜੂਦਾ ਮੁੱਖ ਮੰਤਰੀ ਸਨ। ਆਂਧਰਾ ਪ੍ਰਦੇਸ਼ ਦੇ ਤਤਕਾਲੀ ਮੁੱਖ ਮੰਤਰੀ ਵਾਈ ਐਸ ਰਾਜਸ਼ੇਖਰ ਰੈਡੀ ਦੋ ਸਤੰਬਰ ਦੋ ਹਜ਼ਾਰ ਨੌ ਨੂੰ ਇੱਕ ਹੈਲੀਕਾਪਟਰ ਹਾਦਸੇ ਦਾ ਸ਼ਿਕਾਰ ਹੋ ਗਏ। ਕੁਰਨੂਲ ਜ਼ਿਲ੍ਹੇ ਦੇ ਵਿੱਚ ਸਰਕਾਰੀ ਦੌਰੇ ਤੇ ਉਹ ਜਾ ਰਹੇ ਸਨ ਅਤੇ ਫਿਰ ਉਹਨਾਂ ਦਾ ਹੈਲੀਕਾਪਟਰ ਨਲਮਾਲਾ ਜੰਗਲਾਤ ਖੇਤਰ ਦੇ ਵਿੱਚ ਹਾਦਸਾਗ੍ਰਸਤ ਹੋ ਗਿਆ। ਤਾਂ ਇਸ ਹਾਦਸੇ ਵਿੱਚ ਮੁੱਖ ਮੰਤਰੀ ਰਾਜਸ਼ੇਖਰ ਰੈਡੀ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਰੈਡੀ ਉਸ ਸਮੇਂ ਰਾਜ ਦੇ ਮੁੱਖ ਮੰਤਰੀ ਸਨ ਅਤੇ ਭਾਰਤੀ ਹਵਾਈ ਸੈਨਾ ਅਤੇ ਇਸਰੋ ਦੇ ਵੱਲੋਂ ਉਹਨਾਂ ਦੀ ਭਾਲ ਦੇ ਲਈ ਸਭ ਤੋਂ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਸੀ। ਤਾਂ ਪੰਜਵੇਂ ਨੰਬਰ ਤੇ ਨਾਮ ਆਉਂਦਾ ਏ ਓ ਪੀ ਜਿੰਦਲ ਅਤੇ ਸੁਰਿੰਦਰ ਸਿੰਘ ਦਾ, ਜਿਹੜੇ ਕਿ ਹਰਿਆਣਾ ਦੇ ਵਿੱਚ ਕੈਬਨਿਟ ਮੰਤਰੀ ਸਨ। ਓਮ ਪ੍ਰਕਾਸ਼ ਜਿੰਦਲ ਦੋ ਹਜ਼ਾਰ ਪੰਜ ਵਿੱਚ ਹਰਿਆਣਾ ਵਿੱਚ ਮੰਤਰੀ ਸਨ। ਇਕੱਤੀ ਮਾਰਚ ਦੋ ਹਜ਼ਾਰ ਪੰਜ ਨੂੰ ਓਪੀ ਜਿੰਦਲ ਅਤੇ ਉਸੇ ਸਰਕਾਰ ਵਿੱਚ ਖੇਤੀਬਾੜੀ ਮੰਤਰੀ ਸੁਰਿੰਦਰ ਸਿੰਘ ਇੱਕ ਹੈਲੀਕਾਪਟਰ ਰਾਹੀਂ ਚੰਡੀਗੜ੍ਹ ਤੋਂ ਦਿੱਲੀ ਵੱਲ ਰਵਾਨਾ ਹੋਏ, ਲੇਕਿਨ ਉਹਨਾਂ ਦਾ ਹੈਲੀਕਾਪਟਰ ਯੂਪੀ ਦੇ ਸਹਾਰਨਪੁਰ ਨੇੜੇ ਇੱਕ ਕਣਕ ਦੇ ਖੇਤ ਵਿੱਚ ਕ੍ਰੈਸ਼ ਹੋ ਗਿਆ, ਜਿਸ ਦੇ ਵਿੱਚ ਓਪੀ ਜਿੰਦਲ ਅਤੇ ਸੁਰਿੰਦਰ ਸਿੰਘ ਸਣੇ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ ਦੋ ਲੋਕ ਇਸ ਹਾਦਸੇ ਵਿੱਚ ਬਚ ਗਏ ਸਨ। ਤਾਂ ਛੇਵੇਂ ਨੰਬਰ ਤੇ ਨਾਮ ਆਉਂਦਾ ਹੈ ਸੁਰਿੰਦਰ ਨਾਥ ਦਾ, ਜਿਹੜੇ ਪੰਜਾਬ ਦੇ ਰਾਜਪਾਲ ਸਨ। ਸੁਰਿੰਦਰ ਨਾਥ ਅਗਸਤ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਚੁਰਾਨਵੇਂ ਤੱਕ ਪੰਜਾਬ ਦੇ ਰਾਜਪਾਲ ਅਤੇ ਹਿਮਾਚਲ ਪ੍ਰਦੇਸ਼ ਦੇ ਕਾਰਜਕਾਰੀ ਰਾਜਪਾਲ ਰਹੇ। ਸੁਰਿੰਦਰ ਨਾਥ ਨੌਂ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਆਪਣੇ ਪਰਿਵਾਰ ਦੇ ਦਸ ਮੈਂਬਰਾਂ ਨਾਲ ਨਿੱਜੀ ਯਾਤਰਾ ਤੇ ਹੈਲੀਕਾਪਟਰ ਵਿੱਚ ਚੰਡੀਗੜ੍ਹ ਤੋਂ ਕੁੱਲੂ ਜਾ ਰਹੇ ਸਨ ਤੇ ਉਹਨਾਂ ਦਾ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਵਿੱਚ ਰਾਜਪਾਲ ਅਤੇ ਉਹਨਾਂ ਦੇ ਪਰਿਵਾਰ ਦੀ ਮੌਤ ਹੋ ਗਈ। ਤਾਂ ਇਸ ਲਿਸਟ ਵਿੱਚ ਸੱਤਵਾਂ ਅਤੇ ਵੱਡਾ ਨਾਮ ਆਉਂਦਾ ਹੈ ਸੰਜੇ ਗਾਂਧੀ ਦਾ, ਜਿਹੜਾ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਪੁੱਤਰ ਸੀ ਅਤੇ ਕਾਂਗਰਸੀ ਨੇਤਾ ਸੰਜੇ ਗਾਂਧੀ ਤੇਈ ਜੂਨ ਉੱਨੀ ਸੌ ਅੱਸੀ ਨੂੰ ਆਪਣੇ ਨਿੱਜੀ ਜਹਾਜ਼ ਨੂੰ ਉਡਾ ਰਹੇ ਸਨ। ਹਵਾ ਵਿੱਚ ਸਟੰਟ ਕਰਦੇ ਹੋਏ ਸੰਜੇ ਨੇ ਜਹਾਜ਼ ਤੋਂ ਕੰਟਰੋਲ ਗਵਾ ਦਿੱਤਾ ਅਤੇ ਜਹਾਜ਼ ਕ੍ਰੈਸ਼ ਹੋ ਗਿਆ। ਹਾਦਸੇ ਦੇ ਵਿੱਚ ਸੰਜੇ ਗਾਂਧੀ ਅਤੇ ਦਿੱਲੀ ਫਲਾਈਂਗ ਕਲੱਬ ਦੇ ਮੁੱਖ ਇੰਸਟ੍ਰਕਟਰ ਸੁਭਾਸ਼ ਸਕਸੈਨਾ ਦੀ ਮੌਤ ਹੋ ਗਈ। ਤੇ ਇਸ ਲਿਸਟ ਦੇ ਵਿੱਚ ਆਖਰੀ ਨਾਮ ਹੈ ਬਲਵੰਤ ਰਾਏ ਮਹਿਤਾ ਦਾ, ਉਹ ਮੁੱਖ ਮੰਤਰੀ ਜਿਸ ਦਾ ਕਤਲ ਆ ਜਿਹੜਾ ਉਹ ਪਾਕਿਸਤਾਨ ਏਅਰ ਫੋਰਸ ਦੇ ਵੱਲੋਂ ਕੀਤਾ ਗਿਆ ਸੀ। ਸਾਲ ਉੱਨੀ ਸੌ ਪੈਂਹਠ ਵਿੱਚ ਬਲਵੰਤ ਰਾਏ ਮਹਿਤਾ ਗੁਜਰਾਤ ਦੇ ਮੁੱਖ ਮੰਤਰੀ ਸਨ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਛਿੜ ਗਈ ਸੀ। ਉੱਨੀ ਸਤੰਬਰ ਉੱਨੀ ਸੌ ਪੈਂਹਠ ਨੂੰ ਬਲਵੰਤ ਰਾਏ ਮਹਿਤਾ ਆਪਣੇ ਚਾਰ ਸਾਥੀਆਂ ਦੇ ਨਾਲ ਮਿੱਠਾਪੁਰ ਤੋਂ ਕੱਛ ਦੇ ਰਣ ਵੱਲ ਇੱਕ ਹੈਲੀਕਾਪਟਰ ਵਿੱਚ ਯਾਤਰਾ ਕਰ ਰਹੇ ਸਨ। ਜਿਵੇਂ ਹੀ ਸੀਐਮ ਬਲਵੰਤ ਦਾ ਹੈਲੀਕਾਪਟਰ ਰਨਵੇ ਤੇ ਪਹੁੰਚਿਆ ਤਾਂ ਇੱਕ ਪਾਕਿਸਤਾਨੀ ਲੜਾਕੂ ਜਹਾਜ਼ ਨੇ ਇਸ ਨੂੰ ਡੇਗ ਦਿੱਤਾ। ਇਸ ਦੇ ਵਿੱਚ ਮੁੱਖ ਮੰਤਰੀ ਸਣੇ ਸਾਰੇ ਪੰਜ ਲੋਕ ਮਾਰੇ ਗਏ। ਹਾਲਾਂਕਿ ਬਾਅਦ ਦੇ ਵਿੱਚ ਪਾਕਿਸਤਾਨੀ ਲੜਾਕੂ ਜਹਾਜ਼ ਦੇ ਪਾਇਲਟ ਕੈਸ਼ ਹੁਸੈਨ ਨੇ ਆਪਣੇ ਘਿਨਾਉਣੇ ਕੰਮ ਵਾਸਤੇ ਮਾਫੀ ਵੀ ਮੰਗੀ। ਤਾਂ ਇਹ ਉਹ ਲੋਕ ਸਨ, ਉਹ ਵੱਡੀਆਂ ਸ਼ਖਸੀਅਤਾਂ ਸਨ ਜਿਹੜੇ ਹਵਾਈ ਹਾਦਸਿਆਂ ਵਿੱਚ ਮਾਰੇ ਗਏ। ਇਸ ਤੋਂ ਇਲਾਵਾ ਵੀ ਹੋਰ ਕਈ ਨਾਮ ਨੇ ਜਿਹੜੇ ਇਸ ਲਿਸਟ ਦੇ ਵਿੱਚ ਆਉਂਦੇ ਨੇ। ਵੱਡੇ ਰਾਜਨੇਤਾ ਅਤੇ ਹੋਰ ਵੱਡੀਆਂ ਸ਼ਖਸੀਅਤਾਂ ਨੇ ਜਿਹੜੀਆਂ ਉਹ ਹਵਾਈ ਹਾਦਸਿਆਂ ਵਿੱਚ ਆਪਣੀ ਜਾਨ ਗਵਾ ਬੈਠੇ ਨੇ। ਤਾਂ ਅਗਰ ਤੁਸੀਂ ਉਹਨਾਂ ਬਾਰੇ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ।